ਡਾਕਟਰ ਪਰਮਿੰਦਰ ਸੋਢੀ ਦਾ ਵਿਸ਼ਾ ਮਾਂ, ਉਪਭਾਵਕ ਨਜ਼ਰੀਆ। ਬੰਦੇ ਦਾ ਬੰਦੇ ਨੂੰ ਮਿਲਣਾ ਤੇ ਇੱਕ ਦੂਜੇ ਨਾਲ ਜੁੜੇ ਮਹਿਸੂਸ ਕਰਨਾ ਰਿਸ਼ਤਾ ਕਹਾਉਂਦਾ ਹੈ। ਦੋਸਤੀ ਦਾ ਰਿਸ਼ਤਾ ਤੁਹਾਡੀ ਚੇਤੰਨ ਚੋਣ ਤੇ ਸਿਰਜਣਾ ਹੁੰਦਾ ਹੈ। ਮਾਂ, ਬਾਪ, ਭੈਣ, ਭਰਾ ਤੇ ਹੋਰ ਮਾਮੇ, ਚਾਚੇ ਆਦਿ ਦਾ ਰਿਸ਼ਤਾ ਸਮਾਜ ਜਾਂ ਕੁਦਰਤ ਦਾ ਸਿਰਜਿਆ ਰਿਸ਼ਤਾ ਹੁੰਦਾ ਹੈ। ਵੀਹ ਸਾਲ ਦੇ ਹੋ ਕੇ ਵੀ ਮਾਂ ਮਾਂ ਕਰੀ ਜਾਣਾ, ਵੀਹ ਨਹੀਂ ਸਗੋਂ ਤੀਹ ਜਾਂ ਚਾਲੀ ਜਾਂ ਪੰਜਾਹ ਜਾਂ ਸੱਠ ਸਾਲ ਦੇ ਹੋ ਕੇ ਵੀ ਮਾਂ ਮਾਂ ਕਰੀ ਜਾਣਾ, ਇਹ ਮਾਨਸਿਕ ਅਸੰਤੁਲਨ ਨਹੀਂ ਤਾਂ ਹੋਰ ਕੀ ਹੈ? ਮੈਂ ਸੱਤਰ ਦਾ ਹੋ ਕੇ ਮਾਂ ਮਾਂ ਕਰਨ ਨਾਲੋਂ ਜਾਂ ਮਾਂ ਤੇ ਕਵਿਤਾ ਲਿਖਣ ਨਾਲੋਂ ਕੁਝ ਹੋਰ ਕਰਨਾ ਪਸੰਦ ਕਰਾਂਗਾ। ਜਾਂਦੇ ਜਾਂਦੇ, ਭਾਰਤੀ ਮਾਨਸਿਕਤਾ ਔਰਤ ਨੂੰ ਦੋ ਰੂਪਾਂ 'ਚ ਹੀ ਵੇਖਣਾ ਸਵੀਕਾਰ ਕਰਦੀ ਹੈ, ਇੱਕ ਦੈਵੀ ਸਰੂਪ, ਦੂਜਾ ਕਾਮੁਕ ਸਰੂਪ। ਔਰਤ ਦਾ ਚੇਤੰਨ ਮਾਨਵੀ ਸਰੂਪ ਸਾਨੂੰ ਸਵੀਕਾਰ ਨਹੀਂ ਹੈ। ਧੰਨਵਾਦ।